ਚੋਰੀ ਦਾ ਗੁੜ ਕਹਿੰਦੇ ਹੁੰਦੇ ਆ ਮਿੱਠਾ ਹੁੰਦਾ, ਤੇ ਜਦੋਂ ਇਹਨੂੰ ਕੀੜੀਆਂ ਲੱਗ ਜਾਂਦੀਆਂ ਨਾ, ਤਾਂ ਉਸ ਤੋਂ ਬਾਅਦ ਇਹ ਜਿਹੜਾ ਹੈਗਾ ਇਹਨੂੰ ਇਹ ਇਹ ਕੌੜਾ ਵੀ ਹੋ ਜਾਂਦਾ। ਅੱਜ ਦੀ ਕਹਾਣੀ ਤੁਹਾਡੇ ਕੋਲ ਜਿਹੜੀ ਮੈਂ ਲੈ ਕੇ ਆ ਰਿਹਾ, ਇੱਕ ਮੁੰਡਾ ਵਿਆਹ ਤੋਂ ਪਹਿਲਾਂ ਕਿਸੇ ਕੁੜੀ ਨਾਲ ਗੱਲਬਾਤ ਕਰਦਾ ਹੁੰਦਾ, ਉਸ ਤੋਂ ਬਾਅਦ ਉਹਦਾ ਵਿਆਹ ਹੋ ਜਾਂਦਾ ਮੁੰਡੇ ਦਾ। ਉਸ ਤੋਂ ਬਾਅਦ ਸਾਲ ਉਹ ਗੱਲ ਉਸ ਕੁੜੀ ਦੇ ਨਾਲ ਨਹੀਂ ਕਰਦਾ। ਵਿਆਹ ਤੋਂ ਬਾਅਦ ਫਿਰ ਆਪਣੀ ਪ੍ਰੇਮਿਕਾ ਦੇ ਨਾਲ ਗੱਲ ਕਰਨ ਲੱਗ ਜਾਂਦਾ, ਇੱਕ ਬੱਚਾ ਵੀ ਹੋ ਜਾਂਦਾ। ਉਸ ਤੋਂ ਬਾਅਦ ਵੀ ਜਿਹੜੀ ਉਹ ਕੁੜੀ ਹੁੰਦੀ ਆ, ਜਿਹੜੀ ਸਹੇਲੀ ਹੁੰਦੀ ਆ, ਉਹ ਮੁੰਡੇ ਨੂੰ ਤੰਗ ਪਰੇਸ਼ਾਨ ਕਰਨ ਲੱਗ ਜਾਂਦੀ ਆ। ਕਹਿੰਦੀ ਆ ਵੀ ਤੂੰ ਵਿਆਹ ਕਿਉਂ ਕਰਵਾਇਆ, ਮੈਨੂੰ ਬਿਨਾਂ ਪੁੱਛੇ ਵਿਆਹ ਕਿਉਂ ਕਰਵਾਇਆ। ਅੱਜ ਉਹ ਮੁੰਡਾ ਤੰਗ ਹੋ ਕੇ ਕੈਮਰੇ ਮੂਹਰੇ ਆ ਰਿਹਾ, ਕਹਿ ਰਿਹਾ ਵੀ ਮੈਨੂੰ ਤੰਗ ਕਰਦੀ ਆ, ਮੈਨੂੰ ਕਹਿੰਦੀ ਆ ਵੀ ਮੈਂ ਤੇਰੇ ਘਰ ਦੀ ਘਰ ਵਾਲੀ ਨੂੰ ਤੈਨੂੰ ਦੱਸ ਦੂੰਗੀ ਸਾਰਾ ਕੁਝ, ਐਂ ਕਰ ਦੂੰ, ਫਲਾਣਾ ਧਮਕਾ ਕਰ ਦੂੰਗੀ, ਤੇਰੀ ਬੇਇੱਜ਼ਤੀ ਇਹੋ ਜਿਹੀ ਕਰੂੰਗੀ ਤੂੰ ਸੋਚ ਕੇ ਹੈਰਾਨ ਹੋ ਜਾਏਗਾ। ਅੱਜ ਦੀ ਵੀਡੀਓ ਤੁਹਾਡੇ ਕੋਲ ਮੈਂ ਜਿਹੜੀ ਲੈ ਕੇ ਆਇਆ, ਇਸ ਮੁੰਡੇ ਨੂੰ ਸਾਹਮਣੇ ਕੈਮਰੇ ਦੇ ਲੈ ਕੇ ਆਵਾਂਗੇ ਵੀ ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ। ਆਜੋ ਮਾੜਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਡੇ ਕੋਲ ਮੈਂ ਜਿਹੜੀ ਵੀਡੀਓ ਲੈ ਕੇ ਆਇਆ, ਇਸ ਵੀਡੀਓ ਨੂੰ ਤੁਸੀਂ ਵੇਖ ਕੇ ਹੈਰਾਨ ਹੋ ਜਾਓਗੇ ਵੀ ਅੱਜ ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਵੀਡੀਓ ਦੇ ਵਿੱਚ ਮੈਂ ਕਹਿੰਦਾ ਹੁੰਦਾ ਕਲਯੁੱਗ ਚੱਲ ਰਿਹਾ ਦੋਸਤੋ, ਸੱਚੀ ਮੁੱਚੀ ਕਲਯੁੱਗ ਚੱਲ ਰਿਹਾ ਦੋਸਤੋ। ਅੱਜ ਜਿਹੜਾ ਇੱਕ ਮੁੰਡਾ ਖੜਾ ਆਪਣੇ ਕੋਲ, ਇਹਦਾ ਵਿਆਹ ਹੋਇਆ ਹੋਇਆ, ਪਰ ਇਹਨੇ ਇੱਕ ਕਿਸੇ ਹੋਰ ਨਾਲ ਸੰਬੰਧ ਰੱਖੇ ਹੋਏ ਆ, ਕਿਸੇ ਹੋਰ ਜਨਾਨੀ ਦੇ ਨਾਲ ਸੰਬੰਧ ਰੱਖੇ ਹੋਏ ਆ। ਪਰ ਅੱਜ ਇਹ ਪਛਤਾ ਰਿਹਾ ਵੀ ਮੈਂ ਜਿਹੜੀ ਗਲਤੀ ਕੀਤੀ ਹੈ ਵੀ ਤੁਸੀਂ ਵੀ ਨਾ ਕਰੋ। ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਮੇਰੇ ਨਾਲ ਕੀ ਬੀਤ ਰਿਹਾ, ਮੇਰੇ ਨਾਲ ਕੀ ਚੱਕਰ ਬਣ ਰਿਹਾ। ਅੱਜ ਉਸ ਮੁੰਡੇ ਨਾਲ ਗੱਲਬਾਤ ਕਰਾਂਗੇ ਆਪਾਂ ਜਿਹੜੇ ਬੰਦੇ ਨਾਲ ਇਹ ਗੱਲਬਾਤ ਹੋਈ ਆ, ਵੀ ਤੁਸੀਂ ਵੀ ਇਹ ਚੀਜ਼ਾਂ ਦੇ ਵਿੱਚ ਨਾ ਫਸਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਜੀ।
ਕੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ ਬਾਈ, ਕੀ ਚੱਕਰ ਕੀ ਬਣ ਗਿਆ?
ਬਈ ਮੇਰੀ ਨਾ ਪਹਿਲਾਂ ਗੱਲਬਾਤ ਹੁੰਦੀ ਸੀਗੀ ਹੈ ਨਾ ਕਾਲਜ ਟਾਈਮ।
ਹੂੰ ਹੂੰ
ਚੱਲ ਕਾਲਜ ਟਾਈਮ ਸਾਡੀ ਗੱਲਬਾਤ ਹੋਈ, ਸਾਡਾ ਪਿਆਰ ਸੀਗਾ ਚਾਰਾਂ ਪੰਜਾਂ ਸਾਲਾਂ ਦਾ।
ਹੂੰ
ਜਦੋਂ ਸਾਡਾ ਵਿਆਹ ਤੱਕ ਗੱਲ ਗਈ ਅਤੇ ਉਹ ਚੱਲ ਕੁੜੀ ਦੇ ਪਰਿਵਾਰ ਵਾਲੇ ਨਹੀਂ ਮੰਨੇ ਹੈ ਨਾ, ਉਹ ਥੋੜ੍ਹੇ ਜਿਹੇ ਤਕੜੇ ਘਰੋਂ ਸੀ ਅਤੇ ਮੈਂ ਮੰਨ ਕੇ ਚੱਲ ਥੋੜ੍ਹਾ ਜਿਹਾ ਉਹ ਜਿਹਾ ਸੀਗਾ ਹੈ ਨਾ।
ਹੂੰ ਹੂੰ ਹੂੰ
ਅਤੇ ਚੱਲ ਬਈ ਹੁਣ ਇੰਨੀ ਸੌਖੀ ਜਿਹੜਾ ਹੁੰਦਾ ਪਿਆਰ ਉਹ ਛੱਡਿਆ ਵੀ ਨਹੀਂ ਜਾਂਦਾ।
ਹੂੰ
ਚੱਲ ਮੈਂ ਰੋਇਆ ਕੱਟਿਆ ਹੈ ਨਾ, ਮੈਂ ਘਰੇ ਵੀ ਚੱਲ ਆਪਦੇ ਮਨਾਇਆ, ਸਾਡੇ ਘਰ ਦੇ ਮੰਨ ਗਏ ਪਰ ਉਹਨਾਂ ਦੇ ਨਹੀਂ ਮੰਨੇ ਸੀਗੇ।
ਹੂੰ
ਫਿਰ ਮੈਂ ਚੱਲ ਆਪਦਾ ਮਨ ਸਮਝਾਇਆ, ਘਰਦਿਆਂ ਨੇ ਮੇਰਾ ਰਿਸ਼ਤਾ ਵੇਖ ਕੇ ਕਿਤੇ ਹੋਰ ਕਰਤਾ।
ਹੂੰ
ਜਦੋਂ ਹੋਰ ਕਰਤਾ ਤਾਂ ਕੁੜੀ ਮੇਰੇ ਨਾ ਮਗਰ ਹੀ ਪਈ ਰਹੀ, ਜਿਹੜੀ ਮੇਰੀ ਸਹੇਲੀ ਸੀ ਨਾ, ਵੀ ਮੇਰੇ ਨਾਲ ਗੱਲ ਕਰਿਆ ਕਰ, ਮੇਰੇ ਨਾਲ ਗੱਲ ਕਰਿਆ ਕਰ।
ਹੂੰ
ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਨਹੀਂ, ਵੀ ਜਾਂ ਤਾਂ ਤੂੰ ਮੇਰੇ ਨਾਲ ਵਿਆਹ ਕਰਾ ਲੈਂਦੀ ਹੈ ਨਾ, ਵੀ ਹੁਣ ਮੈਂ ਤੇਰੇ ਨਾਲ ਗੱਲ ਨਹੀਂ ਕਰ ਸਕਦਾ, ਮੈਂ ਵੀ ਕਿਉਂ ਬੇਗਾਨੀ ਧੀ ਦੀ ਜ਼ਿੰਦਗੀ ਖਰਾਬ ਕਰਾਂ।
ਹੂੰ ਹੂੰ
ਅਤੇ ਕਹਿੰਦੀ ਨਹੀਂ ਨਹੀਂ, ਤੈਨੂੰ ਮੇਰੇ ਨਾਲ ਗੱਲ ਕਰਨੀ ਪਊ ਤਾਂ ਕਰਨੀ ਪਊਗੀ ਹੈ ਨਾ।
ਹੂੰ
ਚੱਲ ਬਈ ਮੈਂ ਸਾਲ ਕੁ ਤਾਂ ਐਂ ਲੰਘਾਇਆ, ਮੈਂ ਕਿਹਾ ਨਹੀਂ ਗੱਲ ਕਰਨੀ, ਨਹੀਂ ਗੱਲ ਕਰਨੀ ਹੈ ਨਾ।
ਹੂੰ
ਚੱਲ ਮੈਨੂੰ ਐਂ ਸੀ ਯਾਰ ਆਪਣਾ ਪਿਆਰ ਆ, ਵੀ ਚੱਲ ਗੱਲ ਕਰ ਲੈਂਦੇ ਜਦੋਂ ਇੰਨਾ ਮਗਰ ਪਈ ਫਿਰਦੀ ਆ, ਅਤੇ ਵੀ ਯਾਰ ਇਹਦਾ ਕੀ ਕਸੂਰ ਆ, ਚੱਲ ਜੇ ਇਹਦੇ ਪਰਿਵਾਰ ਨੇ ਨਹੀਂ ਸਮਝਿਆ।
ਹੂੰ ਹੂੰ ਹੂੰ
ਅਤੇ ਬਈ ਜਦੋਂ ਮੈਂ ਗੱਲ ਕਰਨ ਲੱਗ ਗਿਆ, ਗੱਲ ਕਰਦੇ ਕਰਦੇ ਸਾਡੀ ਨਾ ਦੋ ਸਾਲ ਵਧੀਆ ਗੱਲ ਆਈ ਨਹੀਂ ਵੀ।
ਹੂੰ
ਇਹਨੇ ਨਾ ਕਿਸੇ ਹੋਰ ਮੁੰਡੇ ਨਾਲ ਕਿਤੇ ਤੁਰੀ ਫਿਰਦੀ ਨੇ ਗੱਲ ਕਰ ਲਈ ਹੈ ਨਾ।
ਹੂੰ
ਅਤੇ ਉਹਨੇ ਕੀਤਾ ਕਿ ਇਹਨੇ ਕਿਤੇ ਐਂ ਕਹਿ ਤਾ ਵੀ ਤੂੰ ਐਂ ਕਰ ਵੀ ਹੁਣ ਤੇਰੇ ਲੋੜ ਤਾਂ ਆਇਆ ਵਾ ਅਤੇ ਤੂੰ ਉਹਨੂੰ ਬਲੈਕਮੇਲ ਕਰਨ ਲੱਗ ਜਾ।
ਹੂੰ। ਹੂੰ।
ਜਦੋਂ ਬਈ ਹੁੰਦੀ ਹੁੰਦੀ ਗੱਲ ਅਤੇ ਮੇਰੇ ਨਾਲ ਥੋੜ੍ਹਾ ਟਾਈਮ ਰਹੀ ਅਤੇ ਅਸੀਂ ਨਾ ਕੀ ਕੀਤਾ, ਮਿਲੇ ਗਿਲੇ ਹੈ ਨਾ।
ਹੂੰ।
ਜਦੋਂ ਅਸੀਂ ਮਿਲ ਮੁਲ ਹਟੇ ਤਾਂ ਮੈਨੂੰ ਕਹਿੰਦੀ ਵੀ ਹੁਣ ਮੈਂ ਤੇਰੇ ਨਾ ਬੱਚੇ ਦੀ ਮਾਂ ਬਣਨ ਵਾਲੀ ਹਾਂ, ਜਾਂ ਤਾਂ ਆਪਦੀ ਘਰ ਵਾਲੀ ਨੂੰ ਘਰੋਂ ਕੱਢ ਅਤੇ ਨਹੀਂ ਮੇਰੇ ਮੈਨੂੰ ਇੰਨੇ ਪੈਸੇ ਦੇ।
ਹੂੰ। ਹੂੰ। ਹੂੰ।
ਮੇਰੇ ਕੋਲ ਹੁਣ ਬਈ ਉਨੀ ਪੂੰਜੀ ਹੈ ਨਹੀਂ ਹੈ ਨਾ, ਅਤੇ ਮੈਂ ਕਿੱਥੋਂ ਦੇਵਾਂ?
ਹੂੰ। ਹੂੰ।
ਮੇਰੀ ਜਾਨ ਔਖੀ ਕੀਤੀ ਪਈ ਆ। ਹੁਣ ਦਿਨ ਰਾਤ ਮੈਨੂੰ ਬਲੈਕਮੇਲ ਕਰਦੀ ਆ, ਨਹੀਂ ਮੈਂ ਤੁਹਾਡੇ ਘਰੇ ਆਉਣੀ ਆ, ਨਹੀਂ ਮੈਂ ਐਂ ਕਰੂੰ, ਮੈਂ ਨਹੀਂ ਉਹ ਕਰੂੰ, ਮੈਂ ਫਲਾਨਾ ਕਰੂੰ।
ਹੂੰ। ਹੂੰ।
ਨਾਲ ਉਹਦੇ ਉਹ ਮੁੰਡਾ ਰਲਿਆ ਵਾ।
ਹੂੰ।
ਅਤੇ ਹੁਣ ਮੈਂ ਦੋ ਪਾਸੇ ਫਸ ਗਿਆ। ਨਾ ਤਾਂ ਹੁਣ ਮੈਂ ਆਪਦਾ ਪਰਿਵਾਰ ਛੱਡ ਸਕਦਾ ਬਈ ਇਹਦੇ ਮੇਰੇ ਜਵਾਕ ਹੈ ਨਾ, ਅਤੇ ਨਾ ਮੈਂ ਹੁਣ ਉਹਨੂੰ ਕੁਛ ਕਹਿ ਸਕਦਾ, ਨਾ ਹੀ ਮੇਰੇ ਕੋਲ ਇੰਨੇ ਪੈਸੇ। ਜੇ ਮੈਂ ਅੱਜ ਪੈਸੇ ਉਹਨੂੰ ਦੇ ਤੇ, ਉਹਨੇ ਕੱਲ੍ਹ ਨੂੰ ਵੀ ਨਹੀਂ ਹਟਣਾ।
ਹੂੰ। ਤੇਰੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਮੇਰੇ ਵਿਆਹ ਨੂੰ ਬਈ ਦੋ ਸਾਲ ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋ ਗਏ ਤੇ ਤੈਨੂੰ ਇਹ ਨਹੀਂ ਪਤਾ ਵੀ ਵਿਆਹ ਤੋਂ ਬਾਅਦ ਵੀ ਜਿਹੜੇ ਆਪਾਂ ਇਹੋ ਜਿਹੇ ਸਿਸਟਮ ਕਰਾਂਗੇ, ਇਹੋ ਜਿਹੇ ਲੱਛਣ ਕਰਾਂਗੇ, ਤਾਂ ਕਦੇ ਨਾ ਕਦੇ ਚੋਰ ਤੇ ਇੱਕ ਸਾਧ ਦਾ ਟਾਈਮ ਆਉਂਦਾ ਹੀ ਆਉਂਦਾ। ਚਾਰ ਸਾਧ ਭੁਲੇ ਸੋ ਚੋਰ ਭੁਲੇਖੇ ਸਾਧ ਕੁੱਟਿਆ ਜਾਂਦਾ। ਉਹ ਗੱਲ ਤੇਰੇ ਨਾਲ ਹੋ ਗਈ। ਤੂੰ ਇਹ ਸੋਚ ਕੇ ਹੈਰਾਨ ਨਹੀਂ ਹੋ ਸਕਦਾ ਵੀ ਯਾਰ ਮੈਂ ਜਿਹੜੀ ਗੱਲ ਕਰ ਰਿਹਾ, ਗਲਤੀ ਕਰ ਕੀਤੀ ਹੈ ਜਿਹੜੀ ਮੈਂ, ਇਹ ਮੈਥੋਂ ਨਾ ਹੁੰਦੀ ਤਾਂ ਵਧੀਆ ਸੀ ਮੈਂ।
ਬਈ ਮੈਂ ਨਾ ਤੁਹਾਨੂੰ ਦੱਸਦਾ, ਜਦੋਂ ਅਸੀਂ ਸਾਲ ਮੈਂ ਉਹਨੂੰ ਇਗਨੋਰ ਮਾਰੀ ਗਿਆ ਹੈ ਨਾ, ਵੀ ਮੈਨੂੰ ਬਥੇਰਾ ਮੇਰੇ ਮਗਰ ਫਿਰਦੀ ਰਹੀ ਹੈ ਨਾ, ਵੀ ਮੇਰੇ ਨਾਲ ਗੱਲ ਕਰ, ਮੇਰੇ ਨਾਲ ਗੱਲ ਕਰ।
ਦੂਰੀ ਤੋਂ ਫੇਰ। ਹੂੰ। ਹੂੰ।
ਮੈਂ ਫੋਨ ਨੰਬਰ ਵੀ ਚੇਂਜ ਕਰਤੇ, ਸਾਰਾ ਕੁਝ ਚੇਂਜ ਕਰਤੇ। ਮੈਨੂੰ ਇਹ ਨਹੀਂ ਪਤਾ ਲੱਗਦਾ ਸੀ ਵੀ ਉਹਨੂੰ ਫੋਨ ਨੰਬਰ ਦਿੰਦਾ ਤਾਂ ਦਿੰਦਾ ਕੌਣ ਆ ਹੈ ਨਾ।
ਹੂੰ। ਹੂੰ।
ਮੈਨੂੰ ਹਟੀ ਨਹੀਂ ਹਟੀ ਨਹੀਂ। ਮੈਂ ਕਿਹਾ ਚੱਲ ਯਾਰ ਹੋ ਸਕਦਾ ਰੋ ਵੀ ਜਿਵੇਂ ਉਹ ਨਾ ਇੱਕ ਆਪਣੇ ਚਰਿੱਤਰ ਦਿਖਾਉਣੇ ਹੁੰਦੇ ਨਾ, ਮੇਰੇ ਮੂਹਰੇ ਬੜਾ ਰੋਇਆ ਕਰੇ, ਮੈਂ ਤੈਨੂੰ ਇੰਨਾ ਪਿਆਰ ਕਰਦੀ ਹਾਂ, ਤੂੰ ਮੈਨੂੰ ਪਿਆਰ ਨਹੀਂ ਕਰਦਾ, ਤੂੰ ਉਹ ਨਹੀਂ ਕਰਦਾ, ਫਲਾਨਾ ਨਹੀਂ ਕਰਦਾ ਹੈ ਨਾ।
ਹੂੰ। ਹੂੰ। ਹੂੰ।
ਇੱਕ ਟਾਈਮ 'ਤੇ ਤੂੰ ਇੱਕ ਤੂੰ ਵੀ ਅਕਸਰ ਬੰਦਾ ਹੈ ਨਾ, ਜਦੋਂ ਤੇਰੇ ਮੂਹਰੇ ਬੰਦਾ ਜਨਾਨੀ ਇੰਨਾ ਕੁ ਤੇਰੇ ਮੂਹਰੇ ਨਖਰਾ ਕਰੂ, ਤੇਰਾ ਵੀ ਦਿਲ ਪਿਘਲ ਜੂ ਹੈ ਨਾ।
ਹੂੰ। ਹੂੰ।
ਮੈਨੂੰ ਇਹ ਚੀਜ਼ ਸੀ, ਮੈਨੂੰ ਇਹ ਚੀਜ਼ ਹੋਈ, ਮੈਂ ਕਿਹਾ ਯਾਰ ਵੀ ਇਹ ਇੰਨਾ ਕਰਦੀ ਆ, ਵੀ ਆਪਾਂ ਕਿਉਂ ਨਾ ਚੱਲ ਯਾਰ ਗੱਲ ਕਰੀ ਜਾਂਦੇ ਹੈ ਨਾ।
ਹੂੰ।
ਵੀ ਚੱਲ ਮੈਂ ਉਹਨੂੰ ਇੱਕ ਗੱਲ ਕਹੀ ਤੀ, ਮੈਂ ਕਿਹਾ ਵੀ ਚੱਲ ਊਂ ਆਪਾਂ ਗੱਲ ਕਰ ਲੈਂਦੇ ਹਾਂ, ਪਰ ਜੇ ਤੂੰ ਕਵੇਂ ਵੀ ਮੇਰੇ ਨਾਲ ਰਿਲੇਸ਼ਨ ਬਣਾਓ ਕਰੋ, ਵੀ ਉਹ ਨਹੀਂ ਮੈਂ ਕਰ ਸਕਦਾ।
ਹੂੰ। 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 ਹੂੰ।
ਪਹਿਲਾਂ ਮੈਨੂੰ ਕਹਿੰਦੀ ਚੱਲ ਠੀਕ ਆ।
ਹੂੰ।
ਜਦੋਂ ਸਾਲ ਮੇਰੇ ਨਾਲ ਗੱਲ ਕਰੀ ਕਿ ਮੁੜ ਕੇ ਮੈਨੂੰ ਆਪ ਹੀ ਕਹਿਣ ਲੱਗੇ ਰਿਲੇਸ਼ਨ ਬਣਾਉਣਾ, ਰਿਲੇਸ਼ਨ ਬਣਾਉਣਾ, ਰਿਲੇਸ਼ਨ ਬਣਾ ਲਿਆ।
ਹੂੰ।
ਪਹਿਲਾਂ ਚੱਲ ਬਣਦੇ ਸੀ ਸਾਡੇ ਰਿਲੇਸ਼ਨ ਹੈ ਨਾ, ਐਵੇਂ ਕਹੀਏ ਕਿ, ਪਰ ਹੁਣ ਜਿਹੜਾ ਉਹ ਬੰਦਾ ਇਹਦੀ ਜ਼ਿੰਦਗੀ 'ਚ ਆਇਆ, ਉਹ ਬੰਦੇ ਨੇ ਇਹਨੂੰ ਇਹ ਮੱਤ ਦਿੱਤੀ ਹੈ ਵੀ ਤੂੰ ਉਹਨੂੰ ਬਲੈਕਮੇਲ ਕਰ, ਜਾਂ ਤਾਂ ਉਹਦਾ ਜਾਂ ਉਹਦਾ ਘਰ ਟੁੱਟੂਗਾ ਜਾਂ ਆਪੇ ਤੈਨੂੰ ਪੈਸੇ ਦੇਊਗਾ।
ਹੂੰ। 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 ਹੂੰ।
ਬਸ ਮੈਂ ਜੀ ਜਾਨ ਐਂ ਔਖੀ ਹੋਈ ਪਈ ਆ ਵੀ ਉਹ ਘੜੀ ਕਿਹੜੀ ਸੀ ਜਿਹੜੀ ਮੈਂ ਇਹਦੇ ਨਾਲ ਗੱਲ ਕਰ ਬੈਠਾ, ਇੰਨਾ ਇਹ 'ਤੇ ਵਿਸ਼ਵਾਸ ਕਰ ਬੈਠਾ।
ਹੂੰ।
ਇਹਦੇ ਜਿਹੜੇ ਕਰੋਕੋਡਾਈਲ ਹੰਝੂ ਸੀਗੇ, ਜਿਹੜੀ ਇਮੋਸ਼ਨਲ ਦਿਖਾਉਂਦੀ ਸੀ, ਮੈਂ ਉਹ 'ਤੇ ਕਿਉਂ ਵਿਸ਼ਵਾਸ ਕੀਤਾ?
ਹੂੰ। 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 ਅੱਛਾ, ਹੁਣ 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 ਕੀ ਕਹਿ ਕੀ ਕਹਿ ਰਹੀ ਹੈ ਤੈਨੂੰ ਤੰਗ, ਕੀ ਕਿਹੜੀ ਗੱਲੋਂ ਕਰ ਰਹੀ ਹੈ ਤੈਨੂੰ ਤੰਗ?
ਪਰ ਪਤਾ ਨਹੀਂ। ਤੰਗ ਬਈ ਇਹ ਗੱਲ ਕਰ ਰਹੀ, ਕਹਿੰਦੀ ਹਾਂ ਹਾਂ ਤੂੰ ਮੇਰੇ ਨਾਲ ਨਾ ਵਿਆਹ ਨਹੀਂ ਕਰਾਇਆ ਅਤੇ ਮੈਂ ਤਾਂ ਉਹ ਬਦਲਾ ਲੈਣਾ, ਮੈਂ ਤੇਰਾ ਘਰ ਤੋੜਨਾ।
ਹੂੰ। ਵਿਆਹ ਤੋਂ ਪਹਿਲਾਂ ਵੀ ਤੇਰੀ ਗੱਲ ਸੀ ਇਹਦੇ ਨਾਲ?
ਹਾਂ ਬਈ, ਚਾਰ ਸਾਲ।
ਤੇ ਉਸ ਤੋਂ ਬਾਅਦ ਵਿਆਹ ਕਰਵਾ ਕੇ ਉਹ ਤੋਂ ਬਾਅਦ ਤੂੰ ਕਿੰਨਾ ਟਾਈਮ ਨਹੀਂ ਗੱਲ ਕੀਤੀ ਇਹਦੇ ਨਾਲ?
ਸਾਲ ਨਹੀਂ ਗੱਲ ਕੀਤੀ ਮੈਂ ਜਦ।
ਸਾਲ ਬਾਅਦ ਤੇਰੇ ਦਿਲ ਦੇ ਵਿੱਚ ਇਹੋ ਜਿਹੀ ਕਿਹੜੀ ਗੱਲ ਆਈ ਵੀ ਮੈਂ ਇਹਦੇ ਨਾਲ ਗੱਲ ਕਰ ਲਾਂ?
ਬਈ ਇਹ ਰੋਣੋਂ ਪਿੱਟਣੋਂ ਨਹੀਂ ਹਟੀ, ਜਦੋਂ ਰੋਣੋਂ ਪਿੱਟਣੋਂ ਨਹੀਂ ਹਟੀ।
ਹੂੰ। ਤੈਨੂੰ ਇਹ ਨਹੀਂ ਪਤਾ ਲੱਗਿਆ ਵੀ ਤੇਰਾ ਘਰ ਵੀ ਟੁੱਟ ਸਕਦਾ ਇਹ ਕਰਕੇ?
ਯਾਰ ਬਈ ਮੈਂ ਮੰਨਦਾ ਹਨਾ, ਪਰ ਜਦੋਂ ਬੰਦੇ ਦੇ ਦਿਮਾਗ 'ਤੇ ਠੀਕਰਾ ਮੁੱਦਾ ਵੱਜਿਆ ਹੁੰਦਾ।
ਉਹ ਗੱਲ ਸੁਣੀ ਆ, ਕਹਿੰਦੇ ਵੀ ਘਰ ਵਾਲੀ ਕੋਲ ਜਾਏਂਗਾ ਤਾਂ ਮਹਿਬੂਬਾ ਰੁੱਸੂਗੀ ਤੇ ਮਹਿਬੂਬਾ ਕੋਲ ਜਾਏਂਗਾ ਤਾਂ ਇੱਜ਼ਤ ਖੁੱਸੂਗੀ।
ਉਹ ਮੈਂ ਸੁਣੀ, ਉਹ ਤਾਂ ਮੈਂ ਬਹੁਤ ਸੁਣਦਾ ਰਿਹਾ, ਪਰ ਜਿਹੜੀ ਇੱਕ ਚੀਜ਼ ਹੁੰਦੀ ਹੈ ਨਾ, ਜਦੋਂ ਕੋਈ ਚੀਜ਼ ਹੋਣੀ ਹੁੰਦੀ ਹੈ ਉਹ ਨਹੀਂ ਪਤਾ ਲੱਗਦਾ।
ਹੂੰ। ਹੂੰ।
ਹੁਣ ਮੈਂ ਇੱਕ ਸਾਲ ਉਹਨੂੰ ਇਗਨੋਰ ਮਾਰੀ ਗਿਆ ਵੀ ਨਹੀਂ ਗੱਲ ਕਰਨੀ, ਨਹੀਂ ਗੱਲ ਕਰਨੀ, ਨਹੀਂ ਗੱਲ ਕਰਨੀ ਹੈ ਨਾ।
ਹੂੰ। ਹੂੰ। ਹੂੰ।
ਇੱਕ ਸਾਲ ਬਾਅਦ ਉਹੀ ਜਨਾਨੀ ਦੇ ਮੈਨੂੰ ਹੰਝੂ ਜਿਹੜੇ ਉਹਦੇ ਹੌਂਕੇ ਇਮੋਸ਼ਨਲ 'ਚ ਗੱਲਾਂ ਵੀ ਉਹ ਮੇਰੇ ਇੰਨਾ ਕੁ ਦਿਲ 'ਚ ਵੜ ਗਈ ਯਾਰ, ਮੈਨੂੰ ਐਂ ਹੋ ਗਿਆ ਵੀ ਨਹੀਂ ਯਾਰ, ਜੇ ਇਹ ਮੈਨੂੰ ਪਿਆਰ ਕਰਦੀ ਹੈ ਨਾ, ਵੀ ਸਾਲ ਹੋ ਗਿਆ ਮੈਨੂੰ ਮਿੰਨਤਾਂ ਕਰੀ ਜਾਂਦੀ ਨੂੰ, ਜੇ ਇਹੋ ਜਿਹੀ ਹੁੰਦੀ ਤਾਂ ਛੱਡ ਕੇ ਉੱਠ ਜਾਂਦੀ।
ਹੂੰ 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 ਅੱਜ ਦੇ ਟਾਈਮ ਦੇ ਵਿੱਚ ਜਿਹੜਾ ਇਸ ਮੁੰਡੇ ਦੇ ਹਾਲਾਤ ਹੋਏ ਪਏ ਆ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਗੱਲ ਸੁਣੀ ਹੈ ਜਿਹੜੀ ਇਹਦੀ, ਇਸ ਬਾਈ ਦੇ ਨਾਲ ਜਿਹੜਾ ਸਿਸਟਮ ਹੋ ਰਿਹਾ ਵੀ ਤੁਹਾਡੇ ਨਾਲ ਵੀ ਇਦਾਂ ਦਾ ਹੋ ਸਕਦਾ। ਦੋਸਤੋ, ਅੱਜ ਇਹ ਮੁੰਡਾ ਮੈਨੂੰ ਕਹਿ ਰਿਹਾ ਵੀ ਤੁਹਾਨੂੰ ਵੀ ਇਹ ਦੱਸ ਰਿਹਾ ਵੀ ਮੇਰੇ ਨਾਲ ਜਿਹੜਾ ਕੁਝ ਹੋਇਆ ਤੁਹਾਡੇ ਨਾਲ ਹੋਵੇ। ਕਹਿੰਦਾ ਪਹਿਲਾਂ ਮੇਰੀ ਕਾਲਜ ਟਾਈਮ ਗੱਲ ਸੀ, ਮੈਂ ਮੰਨਦਾ ਮੇਰੀ ਗੱਲ ਸੀ, ਉਸ ਤੋਂ ਬਾਅਦ ਮੇਰਾ ਵਿਆਹ ਹੋ ਜਾਂਦਾ, ਤਿੰਨ ਚਾਰ ਸਾਲ ਮੇਰੇ ਵਿਆਹ ਨੂੰ ਹੋ ਜਾਂਦੇ ਆ, ਤੇ ਉਸ ਤੋਂ ਬਾਅਦ ਸਾਲ ਬਾਅਦ ਮੇਰੀ ਗੱਲ ਉਸ ਉਸੇ ਕੁੜੀ ਦੇ ਨਾਲ ਫਿਰ ਹੁੰਦੀ ਆ। ਵਿਆਹ ਤੋਂ ਬਾਅਦ ਇੱਕ ਸਾਲ ਬਾਅਦ ਫਿਰ ਉਸੇ ਕੁੜੀ ਨਾਲ ਗੱਲ ਮੇਰੀ ਗੱਲ ਹੁੰਦੀ ਆ। ਉਹ ਕਹਿੰਦੀ ਆ ਵੀ ਤੂੰ ਮੈਂ ਵਿਆਹ ਕਿਉਂ ਕਰਵਾ ਲਿਆ, ਵਿਆਹ ਕਿਉਂ ਕਰਵਾ ਲਿਆ, ਤੂੰ ਮੇਰੇ ਨਾਲ ਵਿਆਹ ਕਰਾਉਣਾ ਸੀ, ਮੈਂ ਤੇਰੇ ਨਾਲ ਜਿਹੜੇ ਸੁਪਨੇ ਸਾਜੇ ਸੀ ਉਹ ਤੂੰ ਮੇਰੇ ਨਾਲ ਇੱਦਾਂ ਕਿਉਂ ਕੀਤਾ। ਬਾਅਦ ਦੇ ਵਿੱਚ ਉਹ ਕੁੜੀ ਇਹ ਇਹ ਕਹਿੰਦਾ ਮੇਰਾ ਵਿਆਹ ਹੋ ਗਿਆ ਵੀ ਹੁਣ ਮੈਂ ਤੇਰੇ ਨਾਲ ਗੱਲ ਨਹੀਂ ਕਰਨਾ ਚਾਹੁੰਦਾ, ਪਰ ਫਿਰ ਵੀ ਇਹ ਉਹਦੇ ਨਾਲ ਗੱਲ ਥੋੜ੍ਹੀ ਬਹੁਤ ਕਰਨ ਲੱਗ ਗਿਆ, ਜਿਹਦੇ ਕਰਕੇ ਇਹਦੇ ਉਲਟ ਹੋ ਗਈ ਉਹ ਕੁੜੀ। ਕਿਸੇ ਕਿਹਦੇ ਕਰਕੇ ਉਲਟ ਹੋਈ ਵੀ ਜਿਹੜਾ ਉਹਦੀ ਤੀਜਾ ਇਹਨਾਂ ਦੇ ਵਿੱਚ ਰਲਿਆ ਕੰਮ ਗਲਿਆ, ਤੀਜਾ ਉਹਦਾ ਬੀ ਐਫ ਜਿਹੜਾ ਸੀਗਾ ਹੋਰ ਬ ਬਣਾਇਆ ਸੀ ਯਾਰ ਉਹਨੇ, ਉਹਦੇ ਕਰਕੇ ਕੰਮ ਇਹਨਾਂ ਦਾ ਖਰਾਬ ਹੋ ਗਿਆ, ਜਿਹਦੇ ਕਰਕੇ ਇਸ ਮੁੰਡੇ ਨੂੰ ਅੱਜ ਉਹ ਕਹਿ ਰਹੀ ਆ ਮੈਂ ਤੈਨੂੰ ਐਂ ਕਰ ਦੂੰ, ਫਲਾਣਾ ਧਮਕਾ ਕਰ ਦੂੰ। ਅੱਜ ਇਹ ਕਹਿ ਰਿਹਾ ਮੈਂ ਪਛਤਾ ਰਿਹਾ, ਮੇਰੀ ਗਲਤੀ ਹੋ ਗਈ। ਕਹਿੰਦਾ ਮੇਰੇ ਤਿੰਨ ਸਾਲ ਹੋ ਗਏ ਵਿਆਹ ਨੂੰ, ਜਵਾਕ ਜਵੂਕ ਹੈਗਾ ਕੋਈ?
ਹਾਂ ਬਈ ਮੁੰਡਾ ਇੱਕ ਮੁ- ਇੱਕ ਮੁੰਡਾ ਹੈ।
ਕਿੰਨੇ ਜਵਾਕ ਆ? ਇੱਕ ਮੁੰਡਾ।
ਹੂੰ।
ਕਿੰਨੇ ਸਾਲ ਦਾ ਹੋ ਗਿਆ ਉਹ?
ਉਹ ਹੋ ਗਿਆ ਡੇਢ ਸਾਲ ਦਾ।
ਡੇਢ ਸਾਲ ਦਾ। ਅੱਛਾ, ਡੇਢ ਸਾਲ ਦਾ ਜਵਾਕ ਹੋ ਗਿਆ। ਤੂੰ ਸੋਚਿਆ ਨਹੀਂ ਵੀ ਮੈਂ ਇੱਕ ਜਵਾਕ ਦਾ ਪਿਓ ਆ, ਮੈਂ ਇਹ ਚੀਜ਼ਾਂ ਛੱਡਦਾ?
ਬਈ ਮੈਂ ਤਾਂ ਬਹੁਤ ਸੋਚਿਆ ਸੀਗਾ ਵੀ ਮੈਂ ਤਾਂ ਇੱਕ ਚੀਜ਼ ਬਹੁਤ ਸੋਚੀ ਸੀ ਨਾ, ਪਰ ਮੈਂ ਇੱਕ ਚੀਜ਼ ਸੋਚਦਾ ਸੀ ਚੱਲ ਯਾਰ ਵੀ ਸਾਰੀ ਦੁਨੀਆ ਕਰੀ ਜਾਂਦੀ ਆ।
ਹੂੰ ਹੂੰ ਸਾਰੀ ਦੁਨੀਆ ਮਤਲਬ
ਬਥੇਰੇ ਆ ਯਾਰ ਜਿਹੜੇ ਨਹੀਂ ਹਟਦੇ ਵਿਆਹ।
ਮਤਲਬ ਤੂੰ ਕਹਿਣਾ ਚਾਹਣਾ ਵੀ ਲੋਕ ਸਿਆਣੇ ਬਣ ਜਾਂਦੇ, ਕਹਿ ਦਿੰਦੇ ਵੀ ਮੈਂ ਸਹੀ ਹਾਂ, ਮੈਂ ਸਹੀ ਹਾਂ, ਪਰ ਦੁਨੀਆ ਦੁਨੀਆ ਸਾਰੇ ਕਰ ਲੋਕ ਸਾਰੇ ਕਰਦੇ ਆ। ਇਹ ਗੱਲ ਕੀ ਕਰਿਆ।
ਬਈ ਪਤਾ ਚੱਕਰ ਕੀ ਹੈ, ਸਾਰੇ ਨਹੀਂ ਕਰਦੇ ਵੀ ਕੋਈ ਸ਼ਰੇਆਮ ਕਰ ਲੈਂਦਾ, ਕੋਈ ਲੁੱਕ ਕੇ ਕਰ ਲੈਂਦਾ, ਪਰ ਆਪਾਂ ਸਾਰੇ ਨਹੀਂ ਆਪਾਂ ਕਹਿ ਸਕਦੇ ਵੀ ਅੱਸੀ ਨੱਬੇ ਪਰਸੈਂਟ ਲੋਕ ਇਹ ਚੀਜ਼ਾਂ ਲਈ ਹੈਗੇ ਆ।
ਹੂੰ ਹੂੰ ਹੂੰ
ਪਰ ਮੈਂ ਇੱਕ ਗੱਲ ਕਹਿਣਾ ਬਈ ਯਾਰ ਵੀ ਜਦੋਂ ਮੈਂ ਘਰੇ ਆਉਂਦਾ ਸੀਗਾ, ਇਹ ਚੀਜ਼ ਮੇਰੇ ਨਾ ਦਿਮਾਗ 'ਤੇ ਜ਼ਰੂਰ ਮੈਨੂੰ ਘਰ ਕਰਦੀ ਸੀ।
ਹੂੰ ਹੂੰ
ਜਦੋਂ ਮੈਂ ਆਪਦੀ ਘਰ ਵਾਲੀ ਵੱਲ ਜਾਂ ਆਪਦੇ ਜਵਾਕ ਵੱਲ ਦੇਖਦਾ ਸੀ, ਯਾਰ ਆਪਾਂ ਗਲਤ ਕਰੀ ਜਾਂਦੇ ਹਾਂ।
ਹੂੰ ਹੂੰ
ਪਰ ਜਦੋਂ ਮੈਂ ਉਹਦੇ ਨਾਲ ਗੱਲ ਕਰਦਾ ਜਾਂ ਉੱਧਰ ਹੁੰਦਾ ਸੀ, ਫਿਰ ਮੈਨੂੰ ਐਂ ਹੁੰਦਾ ਚੱਲ ਯਾਰ ਕੋਈ ਨਹੀਂ, ਜਦੋਂ ਸਾਰੀ ਜ਼ਿੰਦਗੀ ਦੁਨੀਆ ਕਰੀ ਜਾਂਦੀ ਐ, ਕੀ ਹੁੰਦਾ ਹੈ ਨਾ।
ਘਰ ਵਾਲੀ ਪਿਆਰ ਕਰਦੀ ਹੈ?
ਬਹੁਤ ਕਰਦੀ ਆ।
ਘਰ ਵਾਲੀ ਪਿਆਰ ਕਰਦੀ ਹੈ, ਫਿਰ ਤੇਰਾ ਮਨ ਕਿਉਂ ਕੀਤਾ ਵੀ ਮੈਂ ਇਹਦੇ ਨਾਲ ਕਰ ਲਾਂ ਗੱਲ?
ਪਤਾ ਚੱਕਰ ਕੀ, ਮੇਰਾ ਚਾਰ ਸਾਲ ਪਹਿਲਾਂ ਦਾ ਉਹਦੇ ਨਾਲ ਪਿਆਰ ਸੀ, ਰਿਲੇਸ਼ਨ ਸੀਗਾ।
ਹੂੰ ਤੈਨੂੰ ਐ ਮਤਲਬ ਕਹਿ ਦਈਏ ਜ਼ਖਮਾਂ 'ਤੇ ਲੂਣ ਭੁੱਕ ਤਾਂ ਦੂਰੀ ਤੋਂ ਫੇਰ ਆ ਗਈ, ਫਿਰ ਉਹ ਛੱਡੀ ਨਹੀਂ ਗਈ, ਫਿਰ ਯਾਦਾਂ ਉਹੀ ਤਾਜ਼ੀਆਂ ਹੋ ਗਈਆਂ।
ਹਾਂ, ਮੈਨੂੰ ਜਦੋਂ ਲੱਗਿਆ ਨਾ, ਪਹਿਲਾਂ ਤਾਂ ਮੈਂ ਉਹਨੂੰ ਦੋ ਕੁ ਮਹੀਨੇ ਇੰਨਾ ਕੁ ਇਗਨੋਰ ਮਾਰਿਆ ਵੀ ਮੈਂ ਕਿਹਾ ਚੱਲ ਯਾਰ ਆਪੇ ਹਟ ਜੂਗੀ ਹੈ ਨਾ।
ਹੂੰ
ਕਿਸੇ ਨੂੰ ਬੰਦੇ ਨੂੰ ਆਪਾਂ ਲਾਹ ਲਾ ਸੁੱਟਦੇ ਹੁੰਦੇ ਹੈ ਨਾ, ਜਿਵੇਂ ਅਗਲਾ ਕਹਿੰਦਾ ਯਾਰ ਵੀ ਇਹਨੇ ਲਾਹ ਲਾ ਸੁੱਟਤਾ, ਮੈਨੂੰ ਐਂ ਸੀ ਮੈਂ ਕਿਹਾ ਚੱਲ ਜੇ ਇਹਨੂੰ ਮੈਂ ਲਾਹ ਲਾ ਸੁੱਟੂੰ, ਲੜਦਾ ਰਹਿੰਦੇ, ਮੈਂ ਗਾਲਾਂ ਕੱਢਦਾ ਸੀ ਵੀ ਕੀ ਪਤਾ ਇਹ ਹਟ ਜੇ ਹਟ ਜੇ ਹਟ ਜੇ ਹੈ ਨਾ, ਪਿੱਛੇ ਹਟ ਜੇ, ਹੋ ਸਕਦਾ ਇਹ ਵੀ ਆਪਦੇ ਅਗਾਂਹ ਵਿਆਹ ਕਰਾਉਣ ਜੋਗੀ ਹੋ ਜੂਗੀ।
ਹੂੰ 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 ਹੂੰ
ਮੇਰਾ ਵੀ ਚੱਲ ਵਧੀਆ ਆਪਦਾ ਪਰਿਵਾਰ ਵਸ ਗਿਆ ਨਾ।
ਹੂੰ
ਪਰ ਬਈ ਇਹ ਹਟੀ ਨਹੀਂ, ਹਟੀ ਨਹੀਂ।
ਹੂੰ
ਜਦੋਂ ਸਾਲ ਬਾਅਦ ਫਿਰ ਮੈਨੂੰ ਇੱਕ ਦਿਨ ਕਹਿੰਦੀ ਵੀ ਮੈਂ ਤੈਨੂੰ ਮੈਂ ਤੈਨੂੰ ਵੇਖਣਾ, ਤੈਨੂੰ ਮਿਲਣਾ ਹੈ ਨਾ। ਗਈ ਮੇਰੇ ਨਾਲ ਗਲ ਲੱਗ ਕੇ ਇੰਨਾ ਰੋਈ, ਮੇਰਾ ਉਦੋਂ ਮਨ ਇੰਨਾ ਕੁ ਪਿਘਲ ਗਿਆ, ਮੈਂ ਨਹੀਂ ਯਾਰ ਕੁਛ ਨਹੀਂ ਹੁੰਦਾ, ਗੱਲ ਕਰ ਲਾ।
ਹੂੰ। ਅੱਛਾ, ਜੇ ਤੈਨੂੰ ਇਹ ਨਹੀਂ ਲੱਗਦਾ ਤੇਰੀ ਘਰ ਵਾਲੀ ਨੂੰ ਪਤਾ ਤੇਰੇ ਬਾਰੇ ਵੀ ਇਹ ਚੀਜ਼ ਕਰ ਰਿਹਾ ਤੂੰ?
ਨਹੀਂ, ਹਜੇ ਨਹੀਂ ਪਤਾ ਬਈ। ਮੈਨੂੰ ਇਹੀ ਤਾਂ ਚੀਜ਼ ਦਾ ਡਰ ਆ, ਜੇ ਬਾਈ ਚਾਂਸ ਉਹਨੇ ਰੱਬ ਨਾ ਕਰੇ ਜਾਂ ਮੇਰੇ ਘਰੇ ਕੁਛ ਦੱਸਤਾ ਅਤੇ ਜਾਂ ਮੇਰਾ ਕੋਈ ਹੋਰ ਕਰਤਾ, ਕਿਉਂਕਿ ਉਹ ਮੇਰੇ 'ਤੇ ਇੰਨਾ ਕੁ ਵਿਸ਼ਵਾਸ ਕਰਦੀ ਹੈ ਨਾ, ਮੇਰਾ ਕਦੇ ਉਹਨੇ ਫੋਨ ਤੱਕ ਵੀ ਨਹੀਂ ਚੈੱਕ ਕੀਤਾ ਹੈ ਨਾ, ਨਾ ਉਹਨੇ ਮੈਨੂੰ ਕਦੇ ਐਂ ਪੁੱਛਿਆ ਤੁਸੀਂ ਕਿੱਥੇ ਚੱਲੇ ਆ, ਵੀ ਇੰਨਾ ਪਿਆਰ ਕਰਦੀ ਹੈ ਮੇਰਾ ਮੇਰਾ ਵੀ ਸਾਹਾਂ 'ਚ ਸਾਹ ਲੈਂਦੀ ਆ।
ਹੂੰ ਹੂੰ ਹੂੰ
ਅਤੇ ਜਦੋਂ ਮੇਰੇ ਜਵਾਕ ਆ, ਮੈਨੂੰ ਆਇਆ ਵੀ ਜੇ ਇਹਨਾਂ ਨੇ ਦੱਸਤਾ ਇਹਦਾ ਤਾਂ ਕੁਛ ਨਹੀਂ ਜਾਣਾ, ਤਾਂ ਹੁਣ ਉਹਦੇ ਪਿੱਛੇ ਲੱਗੀ ਵੀ ਇੱਕ ਉਹਨੂੰ ਪੈਸੇ ਦੀ ਖੇਡ ਹੋ ਗਈ ਅਤੇ ਇੱਕ ਬਸ ਮੈਨੂੰ ਬਲੈਕਮੇਲ 'ਤੇ ਹੋ ਗਈ ਨਾ, ਪਰ ਮੇਰਾ ਘਰ ਟੁੱਟ ਜੂਗਾ।
ਹੂੰ ਹੂੰ। ਅੱਛਾ, ਹੁਣ ਕੀ ਨਿਬੜ ਕੀ ਰਿਹਾ ਉਹਦੇ ਨਾਲ? ਉਹ ਕੁੜੀ ਨੂੰ ਤੂੰ ਕੀ ਕੋਈ ਗੱਲ ਤਾਂ ਕੀਤੀ ਹੋਊ ਵੀ ਮੇਰੇ ਨਾਲ ਧੱਕਾ ਨਾ ਕਰ, ਮੈਂ ਇਹੋ ਜਿਹਾ ਹੈ ਨਹੀਂ, ਮਤਲਬ ਤੂੰ ਤਾਂ ਮੈਨੂੰ ਪਿਆਰ ਕਰਦੀ ਸੀ, ਤੂੰ ਅੱਜ ਮੈਨੂੰ ਐਂ ਤੰਗ ਕਿਉਂ ਕਰ ਰਹੀ ਹੈ, ਮੇਰਾ ਵਿਆਹ ਹੋਇਆ, ਤੈਨੂੰ ਪਤਾ ਸੀ, ਤੈਨੂੰ ਮੈਂ ਦੱਸਿਆ ਸੀਗਾ। ਉਹਨੂੰ ਦੱਸਿਆ ਨਹੀਂ ਮੇਰਾ ਵਿਆਹ ਹੋ ਗਿਆ ਸੀ, ਮੇਰਾ ਜਵਾਕ ਹੋ ਗਿਆ ਸੀਗਾ?
ਦੱਸਤਾ ਸੀ
ਇਹ ਚੀਜ਼ਾਂ ਦੱਸਣ ਦੇ ਬਾਵਜੂਦ ਵੀ ਉਹ ਤੰਗ ਕਰਦੀ ਹੈ ਤੇ ਕੁਛ ਕੁਛ ਤਾਂ ਕਿਹਾ ਹੀ ਹੋਊਗਾ ਉਹਨੂੰ।
ਬਈ, ਮੈਂ ਉਹਨੂੰ ਸਾਰਾ ਕੁਛ ਦੱਸਤਾ ਸੀ ਨਾ। ਮੈਂ ਉਹਨੂੰ ਐਂ ਕਿਹਾ ਸੀ, ਮੈਂ ਕਿਹਾ ਮੇਰਾ ਵਿਆਹ ਹੋ ਗਿਆ, ਤੂੰ ਵੀ ਕਰਾ ਲਾ, ਵੀ ਚੱਲ ਆਪਦਾ ਆਪਾਂ ਵੱਸਦੇ ਰਸਦੇ ਹਾਂ ਹੈ ਨਾ, ਪਰ ਇਹ ਚੀਜ਼ਾਂ ਨਹੀਂ ਚੰਗੀਆਂ ਹੁੰਦੀਆਂ।
ਹੂੰ ਹੂੰ ਹੂੰ
ਜਿਹੜਾ ਚੋਰੀ ਦਾ ਗੁੜ ਹੁੰਦਾ ਉਹ ਕਦੇ ਬਾਹਲਾ ਟਾਈਮ ਨਹੀਂ ਖਾਧਾ ਜਾਂਦਾ ਹੁੰਦਾ।
ਹੂੰ ਹੂੰ
ਪਰ ਮੈਨੂੰ ਕਹਿੰਦੀ ਵੀ ਨਹੀਂ, ਵੀ ਜਿੰਨਾ ਚਿਰ ਮੇਰਾ ਵਿਆਹ ਨਹੀਂ ਹੁੰਦਾ ਮੈਂ ਤੇਰੇ ਨਾਲ ਹੀ ਰਹਿਣਾ।
ਹੂੰ
ਬਈ ਯਾਰ ਮੇਰੇ ਨਾਲ ਜਦੋਂ ਸਾਲ ਉਹਨੇ ਮਿੰਨਤਾਂ ਕਰੀ ਗਈ, ਮੈਂ ਉਦੋਂ ਨਹੀਂ ਕੀਤੀ। ਜਦੋਂ ਇੱਕ ਸਾਲ ਮੇਰੇ ਨਾਲ ਵਧੀਆ ਗੱਲ ਕੀਤੀ ਇਹਨੇ, ਦੂਜੇ ਸਾਲ ਜਦੋਂ ਉਹ ਬੰਦਾ ਵਿੱਚ ਆ ਗਿਆ, ਬਸ ਉਦੋਂ ਬਾਅਦ ਤਾਂ ਬਸ ਯਾਰ ਉਹਦੇ ਪਤਾ ਨਹੀਂ ਕੀ ਪੰਪ ਭਰਤੇ ਕੀ ਨਹੀਂ ਹੋ ਗਿਆ।
ਹੂੰ ਹੂੰ ਹੂੰ
ਨਾਲੇ ਐਂ ਨਹੀਂ ਉਹ ਘਰੋਂ ਪੂਰੀ ਤਕੜੀ ਹੈ, ਪੈਸੇ ਵੀ ਮਿਲਦੇ ਆ, ਪਰ ਮੈਨੂੰ ਉਹਨੂੰ ਪਤਾ ਨਹੀਂ ਕੀ ਮਿਲਦਾ ਬਲੈਕਮੇਲ ਕਰਕੇ, ਵੀ ਜਾਂ ਉਹ ਮੈਨੂੰ ਮਾਰਨਾ ਚਾਹੁੰਦੀ ਹੈ ਜਾਂ ਕੁਛ, ਮੈਨੂੰ ਨਹੀਂ ਪਤਾ ਇਹ ਚੀਜ਼ ਦਾ।
ਹੂੰ ਹੂੰ ਹੂੰ
ਪਰ ਮੈਂ ਹੁਣ ਉਹਨੂੰ ਇੱਕ ਵਾਰੀ ਮਿਲ ਕੇ ਇਹ ਗੱਲ ਜ਼ਰੂਰ ਪੁੱਛਣੀ ਹੈ ਵੀ ਤੂੰ ਮੇਰੇ ਨਾਲ ਕੀਤੀ ਐਂ ਕਿਉਂ ਕੀਤੀ ਅਤੇ ਵੀ ਤੈਨੂੰ ਕੀ ਮਿਲਿਆ।
ਹੂੰ ਹੂੰ। ਅੱਛਾ, ਹੁਣ ਕੀ ਲੱਗਦਾ ਵੀ ਪਿੰਡ ਦੇ ਵਿੱਚ ਜੇ ਇਹ ਗੱਲ ਉੱਡਦੀ ਹੈ ਤੇ ਤੇਰੀ ਬੇਇੱਜ਼ਤੀ ਕਿੰਨੀ ਕੁ ਹੋ ਸਕਦੀ ਹੈ?
ਬਈ ਯਾਰ ਮੇਰੀ ਤਾਂ ਫੁੱਲ ਹੀ ਬੇਇੱਜ਼ਤੀ ਹੋਊ, ਮੇਰਾ ਘਰ ਵੀ ਟੁੱਟ ਜੂ, ਮੈਨੂੰ ਘਰ ਦੇ ਵੀ ਚੰਗਾ ਸਮਝਣੋਂ ਹਟ ਜਾਣਗੇ, ਠੀਕ ਹੈ ਨਾ।
ਹੂੰ
ਨਾ ਮੇਰੀ ਮੁੜ ਕੇ ਉਹਨੇ ਹੋਣਾ ਅਤੇ ਨਾ ਮੇਰੀ ਮੇਰੀ ਘਰ ਵਾਲੀ ਨੇ ਹੋਣਾ, ਮੈਂ ਤਾਂ ਦੋਨੇ ਪਾਸੋਂ ਜਾਊਂਗਾ।
ਹੂੰ। ਅੱਛਾ, ਜਿਹੜੇ ਹੁਣ ਮੁੰਡੇ ਵਿਆਹ ਤੋਂ ਬਾਅਦ ਇਦਾਂ ਦੀਆਂ ਗੱਲਾਂ ਕਰਦੇ ਆ, ਪਰ ਹਾਂ ਮੈਂ ਮੰਨਦਾ ਵੀ ਨੱਬੇ ਪਰਸੈਂਟ ਲੋਕ ਕਰਦੇ ਆ ਗੱਲਾਂ, ਪਰ ਕੀ ਕਹਿਣਾ ਚਾਹੁੰਦਾ ਵੀ ਇਹ ਚੀਜ਼ਾਂ ਦੇ ਵਿੱਚ ਕੁਛ ਹੈਗਾ ਜਾਂ ਨਹੀਂ ਹੈਗਾ?
ਚੋਰੀ ਦਾ ਗੁੜ ਮਿੱਠਾ ਹੀ ਹੁੰਦਾ ਬਾਈ।
ਹੂੰ
ਇਹ ਜਦੋਂ ਫੜਿਆ ਜਾਂਦਾ ਨਾ, ਜਦੋਂ ਮੁੜ ਕੇ ਉਹਨੂੰ ਫਿਰ ਕੀੜੀਆਂ ਲੱਗਦੀਆਂ, ਫਿਰ ਪਤਾ ਲੱਗਦਾ ਹੁੰਦਾ।
ਹੂੰ ਹੂੰ
ਪਰ ਇਹ ਚੀਜ਼ਾਂ ਨਹੀਂ ਚੰਗੀਆਂ। ਜੇ ਆਪਾਂ ਕਹਿੰਦੇ ਹੁੰਦੇ ਨਾ ਵੀ ਬਾਹਲਾ ਟਾਈਮ ਨਹੀਂ ਇਹ ਗੁੱਝਾ ਰਹਿੰਦਾ ਹੁੰਦਾ, ਇਸ਼ਕ ਅਤੇ ਮੁਸ਼ਕ ਕਦੇ ਗੁੱਝਾ ਨਹੀਂ ਰਹਿੰਦਾ ਹੁੰਦਾ, ਇਹ ਕਿਤੇ ਨਾ ਕਿਤੇ ਤਾਂ ਪਤਾ ਲੱਗ ਜਾਂਦਾ।
ਹੂੰ ਹੂੰ
ਜਿਹੜਾ ਬੰਦਾ ਆਪਣੇ 'ਤੇ ਇੰਨਾ ਵਿਸ਼ਵਾਸ ਕਰਦਾ, ਮੇਰੀ ਹੁਣ ਘਰ ਵਾਲੀ ਇੰਨਾ ਵਿਸ਼ਵਾਸ ਕਰਦੀ ਆ, ਮੈਨੂੰ ਇਹੀ ਡਰ ਆ ਜੇ ਉਹਨੂੰ ਪਤਾ ਲੱਗ ਗਿਆ ਤਾਂ ਉਹ ਕੀ ਕਰੂਗੀ, ਹੈ ਨਾ।
ਹੂੰ
ਇਹ ਚੀਜ਼ਾਂ ਨਹੀਂ ਚੰਗੀਆਂ ਹੁੰਦਾ, ਇਹ ਘਰ ਟੁੱਟ ਜਾਂਦਾ।
ਹੂੰ। ਹੁਣ ਕੀ ਕਹਿਣਾ ਚਾਹੁੰਦਾ ਉਸ ਕੁੜੀ ਨੂੰ, ਕੀ ਕਹਿਣਾ ਚਾਹੁੰਦਾ?
ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਮੇਰਾ ਖਹਿੜਾ ਛੱਡ ਦੇ, ਠੀਕ ਹੈ, ਵੀ ਚੱਲ ਜੇ ਤੈਨੂੰ ਕੁਛ ਲੋੜ ਆ ਜਾਂ ਹੈਲਪ ਦੀ ਲੋੜ ਆ ਤੈਨੂੰ ਮੈਂ ਕਰ ਦੂੰਗਾ, ਪਰ ਵੀ ਨਾ ਤਾਂ ਮੇਰੇ ਕੋਲ ਇੰਨੇ ਪੈਸੇ ਆ ਵੀ ਜਿਹੜੇ ਮੈਂ ਤੈਨੂੰ ਪੈਸੇ ਦੇ ਦਾਂ, ਠੀਕ ਹੈ, ਅਤੇ ਨਾ ਮੇਰੇ ਕੋਲ ਕੋਈ ਇਹੋ ਜਿਹੀ ਚੀਜ਼ ਹੈ ਜਿਹੜੇ ਮੈਂ ਤੈਨੂੰ ਉਹ ਕਰਦਾ।
ਹੂੰ ਹੂੰ ਹੂੰ
ਬਸ ਮੇਰਾ ਘਰ ਨਾ ਤੋੜ, ਮੇਰੇ ਜਵਾਕ ਵੱਲ ਸੋਚ ਲਾ।
ਹੂੰ ਹੂੰ।
ਚੱਲ ਜੇ ਮੇਰੀ ਘਰ ਵਾਲੀ ਨੇ ਨਹੀਂ ਵੱਲ ਸੋਚਣਾ, ਮੇਰਾ ਨਿੱਕਾ ਜਿਹਾ ਜਵਾਕ ਆ ਵੀ ਮੇਰਾ ਉਹ ਨਾ ਹੋ ਵੀ ਕਰ ਵੀ ਮੈਨੂੰ ਆਪ ਉਹਦੇ ਨਾਲੋਂ ਵੱਖ ਹੋਣਾ ਪੈ ਜੇ।
ਗਲਤੀ ਹੋ ਗਈ।
ਬਹੁਤ ਵੱਡੀ ਗਲਤੀ ਹੈ ਬਈ।
ਚਲੋ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਦੋਸਤੋ, ਅੱਜ ਦੀ ਜਿਹੜੀ ਖਬਰ ਤੁਹਾਡੇ ਕੋਲ ਮੈਂ ਲੈ ਕੇ ਆਇਆ, ਇਸ ਖਬਰ ਦੇ ਵਿੱਚ ਤੁਸੀਂ ਦੇਖੋਗੇ ਇੱਕ ਮੁੰਡਾ ਆਪਣੀ ਸਹੇਲੀ ਜਿਹੜੀ ਪੁਰਾਣੀ ਸੀਗੀ, ਉਹਦੇ ਨਾਲ ਪਹਿਲਾਂ ਰੰਗ ਰਲੀਆਂ ਤਾਂ ਮਨਾ ਲਈਆਂ ਸੀ, ਪਰ ਬਾਅਦ ਦੇ ਵਿੱਚ ਜਦੋਂ ਉਹਦਾ ਵਿਆਹ ਹੋ ਜਾਂਦਾ ਉਸ ਮੁੰਡੇ ਦਾ, ਉਸ ਤੋਂ ਬਾਅਦ ਉਸੇ ਕੁੜੀ ਦੇ ਨਾਲ ਸਾਲ ਬਾਅਦ ਗੱਲਬਾਤ ਹੁੰਦੀ ਆ। ਅੱਜ ਉਹ ਕੁੜੀ ਕਹਿ ਰਹੀ ਆ ਵੀ ਤੂੰ ਵਿਆਹ ਕਿਉਂ ਕਰਵਾਇਆ, ਮੇਰੇ ਤੋਂ ਬਿਨਾਂ ਪੁੱਛੇ ਵਿਆਹ ਕਿਉਂ ਕਰਵਾਇਆ, ਮੇਰੇ ਨਾਲ ਇੰਨਾ ਟਾਈਮ ਰਿਹਾ ਤੂੰ, ਅੱਜ ਤੂੰ ਮੈਨੂੰ ਧੋਖਾ ਕਿਉਂ ਦੇ ਰਿਹਾ। ਸਾਰੀ ਗੱਲਬਾਤ ਤੁਹਾਡੇ ਕੋਲ ਲੈ ਕੇ ਆਇਆ। ਇਹ ਹਰ ਇੱਕ ਬੰਦੇ ਦੇ ਨਾਲ ਹੋ ਸਕਦੀ ਹੈ ਜਿਹੜੇ ਮੁੰਡੇ ਬਾਹਰ ਅੰਦਰ ਗੱਲਾਂ ਕਰਦੇ ਨੇ। ਹਾਂ, ਅੱਜ ਦੇ ਟਾਈਮ ਦੇ ਵਿੱਚ ਦੁਨੀਆ ਸਾਰੀ ਗੱਲਾਂ ਕਰਦੀ ਹੈ, ਕੌਣ ਇਹੋ ਜਿਹਾ ਬੰਦਾ ਨਹੀਂ ਜਿਹੜਾ ਕਰਦਾ ਨਾ ਹੋਵੇ ਜਨਾਨੀ ਬਾਜੀ। ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਬੰਦਾ ਕਰਦਾ, ਕਿਉਂਕਿ ਜਿਹੜਾ ਸਵਾਦ ਆ ਨਾ ਦੁਨੀਆ ਭਾਲਦੀ ਆ ਹੋਰਾਂ ਪਾਸਿਓਂ। ਸਮਝ ਗਏ ਤੁਸੀਂ ਗੱਲ? ਕਹਿੰਦੇ ਚੋਰੀ ਦਾ ਗੁੜ ਮਾੜਾ ਹੁੰਦਾ, ਮਿੱਠਾ ਵੀ ਹੁੰਦਾ, ਅਤੇ ਬਾਅਦ ਵਿੱਚ ਜਦੋਂ ਕੀੜੀਆਂ ਲੱਗਦੀਆਂ ਉਸ ਨੂੰ ਫਿਰ ਪਤਾ ਲੱਗਦਾ ਵੀ ਇਹ ਗੁੜ ਮਿੱਠਾ ਸੀ ਕਿ ਕੌੜਾ ਸੀ। ਸਾਰੀ ਗੱਲਬਾਤ ਜਿਹੜੀ ਤੁਹਾਡੇ ਸਾਹਮਣੇ ਲੈ ਕੇ ਆਇਆ, ਉਸ ਕੁੜੀ ਨੂੰ ਅਸੀਂ ਇਹ ਸਮਝਾਉਣਾ ਚਾਹੁੰਦੇ ਹਾਂ ਵੀ ਅੱਜ ਦੀਆਂ ਜਿਹੜੀਆਂ ਕੁੜੀਆਂ ਨੇ ਇਹਨਾਂ ਨੂੰ ਮਾੜੀ ਮੋਟੀ ਤਾਂ ਅਕਲ ਹੋਣੀ ਚਾਹੀਦੀ ਹੈ ਦੁਨੀਆ ਦੇ ਵਿੱਚ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਮਾਂ ਪਿਓ ਦੀ ਪੱਗ ਬਾਰੇ ਤਾਂ ਤੁਸੀਂ ਸੋਚਣਾ ਹੀ ਨਹੀਂ ਨਾ, ਤੁਸੀਂ ਇਹ ਸੋਚਣਾ ਵੀ ਮੇਰੇ ਨਾਲ ਮੈਂ ਕਰ ਕੀ ਰਹੀ ਹਾਂ, ਕਿਉਂ ਇਸ ਮੁੰਡੇ ਨੂੰ ਤੰਗ ਕੀਤਾ ਜਾ ਰਿਹਾ, ਕਿਉਂ ਕਿਉਂ ਇਸ ਮੁੰਡੇ ਨੂੰ ਇਹੋ ਜਿਹਾ ਕੀਤਾ ਜਾ ਰਿਹਾ ਵੀ ਇਹ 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 ਬੰਦਾ ਮਰਨ ਲਈ ਮਜਬੂਰ ਹੋ ਰਿਹਾ। ਇਹ ਕਹਿੰਦਾ ਮੇਰਾ ਛੋਟਾ ਜਿਹਾ ਬੱਚਾ, ਮੇਰੀ ਘਰ ਵਾਲੀ ਆ, ਮੇਰਾ ਪਰਿਵਾਰ ਟੁੱਟ ਜੂਗਾ, ਮੇਥੋਂ ਗਲਤੀ ਜ਼ਰੂਰ ਹੋਈ ਆ, ਮੈਂ ਉਸ ਕੁੜੀ ਤੋਂ ਮਾਫੀ ਮੰਗਣਾ ਚਾਹੁੰਦਾ। ਮੈਂ ਇਹ ਕਹਿਣਾ ਚਾਹੁੰਦਾ ਵੀ ਉਹ ਕੁੜੀ ਨੂੰ ਵਿਆਹ ਕਰਵਾ ਲੈਣਾ ਚਾਹੀਦਾ, ਕਿ ਉਹਨੇ ਆਪਣੀ ਜ਼ਿੰਦਗੀ ਜੀ ਲੈਣੀ ਚਾਹੀਦੀ ਆ। ਕਿਉਂ ਇਸ ਕੁ ਮੁੰਡੇ ਦਾ ਜ਼ਿੰਦਗੀ ਖਰਾਬ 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 ਕਰ ਰਹੀ ਆ। ਅੱਜ ਦੀ ਵੀਡੀਓ ਜਿਹੜੀ ਤੁਹਾਡੇ ਕੋਲ ਲੈ ਕੇ ਆਇਆ ਮੈਂ, ਇਹ ਵੀਡੀਓ ਤੁਹਾਡੇ ਉਹਨਾਂ ਲਈ ਆ ਜਿਹੜੇ ਬੰਦੇ, ਜਿਹੜੀਆਂ ਕੁੜੀਆਂ ਇਹੋ ਜਿਹਾ ਕੰਮ ਕਰਦੀਆਂ ਨੇ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।